NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਲੰਗਰ ਦੀ ਸੇਵਾ ਪਾ ਕੇ ਗਏ ਆ ਬਈ। ਪਰਮਾਤਮਾ ਚੜ੍ਹਦੀ ਕਲਾ ਰੱਖੇ ਜੀ। ਲਓ ਜੀ, ਲਓ, ਰੁਮਾਲ ਦਿਓ ਜੀ, ਰੁਮਾਲ ਦਿਓ। ਸ਼ੁਕਰੀਆ ਜੀ, ਬੈਠੋ, ਸਿਰ ਢੱਕ ਕੇ ਪ੍ਰਸ਼ਾਦਾ ਛਕੋ ਜੀ। ਜਿੱਥੇ ਜਗ੍ਹਾ ਮਿਲਦੀ ਬਹਿ ਜਾਓ ਜੀ। ਬਹੁਤ ਜਗ੍ਹਾ ਵਿਹਲੀ ਪਈ, ਨਿਕਲ ਜਾਓ ਅੱਗੇ ਨੂੰ, ਰੇਲਵੇ ਲਾਈਨ ਵੱਲ ਨੂੰ ਜਾਓ। 50 ਰੁਪਏ ਲੰਗਰ ਦੀ ਸੇਵਾ ਦੇ ਪਾ ਕੇ ਗਏ ਆ। ਆਜੋ, ਆਜੋ। ਪ੍ਰਸ਼ਾਦਾ ਛਕੋ। ਵਾਹਿਗੁਰੂ ਧੂੜ ਦੇ ਪਹੁੰਚੋ ਜੀ।
ਤੈ ਗੇੜਾ।
ਬਾਬਾ ਜੀ, 500 ਰੁਪਏ, ਬਾਬਾ ਗਗਨ ਕੋਲੋਂ ਆਇਆ ਜੀ। ਲੰਗਰ ਸੇਵਾ ਪਾ ਕੇ ਗਏ ਜੀ। ਬਹੁਤ ਬਹੁਤ ਧੰਨਵਾਦ ਜੀ, ਪਰਮਾਤਮਾ ਚੜ੍ਹਦੀ ਕਲਾ ਰੱਖੇ। ਆਹ ਪੱਤਰਕਾਰ ਆਏ ਜੀ, ਮੁਬਾਰਕ ਕਰਦਾ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਲੱਗਦਾ ਅਖਬਾਰ 'ਚ ਫੋਟੋ ਲਾਊਗੇ ਕੱਲ੍ਹ ਪਰਸੋਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਲਾਕਾ ਨਿਵਾਸੀਆਂ ਅੱਗੇ, ਸੰਗਤਾਂ ਦੀ ਬੇਨਤੀ ਕਰਦਾ ਹੈ ਕਿ ਜਿਨ੍ਹਾਂ ਨੇ ਉਪਰਾਲੇ ਨਾਲ ਬਸਿਆਲਾ ਦੀ ਸੰਗਤ ਦਾ, ਰਸੂਲਪੁਰ ਦੀ ਸੰਗਤ ਦਾ ਤੇ ਡੋਗਰਪੁਰ ਦੀ ਸੰਗਤ ਦਾ ਤੇ ਬਕਾਪੁਰ ਗੁਰੂ ਦੀ ਸੰਗਤ ਦਾ ਤਹਿ ਦਿਲੋਂ USA ਤੇ ਆ ਕੇ ਇੱਥੇ ਮੈਂ ਇਹਨਾਂ ਦੀ 4 ਸਾਲ ਹੋ ਗਏ ਮੈਨੂੰ ਲਗਾਤਾਰ ਜਲੇਬੀਆਂ ਦਾ ਲੰਗਰ ਤਿੰਨੇ ਦਿਨ ਮੇਰੇ ਵੱਲੋਂ, ਸਰਦਾਰ ਗੁਰਨੇਕ ਸਿੰਘ ਲੰਬੜਦਾਰ ਬਕਾਪੁਰ ਗੁਰੂ USA ਦੇ ਵੱਲੋਂ ਤੇ ਸਾਧ ਸੰਗਤ ਯੂਬਾ ਸਿਟੀ ਦੀ ਸੰਗਤ, ਜਿਹੜੀ ਕਿ ਕੈਲੀਫੋਰਨੀਆ, USA ਦੇ ਵਿੱਚ ਆ, ਉਹਨਾਂ ਵੱਲੋਂ ਲਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਏਕ ਓੰਕਾਰ ਸਭ ਤੇਰੇ ਤੇ ਅਬਾਈ, ਸਭ ਤੇਰਾ ਤਮਾਸਾ ਤੇਰੀ ਵਡਿਆਈ। ਆਪੇ ਕਰੇ ਸਭ ਸਾਚਾ, ਆਪੇ ਧੰਨ ਕਰਾਏਗਾ। ਬਾਜੀਗਰ ਬਾਜੀ ਪਾਈ, ਪੂਰੇ ਗੁਰ ਤੇ ਨਗਰੀ ਆਈ।
ਜਲਦੀ ਤੋਂ ਜਲਦੀ ਆਪਣੀ ਚਾਕੀ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਗੁਰੂ ਪਿਆਰਿਓ, ਗੁਰੂ ਪਿਆਰਿਓ, ਗੁਰੂ ਘਰ ਦਾ ਅਟੁੱਟ ਲੰਗਰ ਵਰਤ ਰਿਹਾ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਘਰ ਤੋਂ ਜੋੜੇ ਲਾਹ ਕੇ, ਬਰਤਨ ਲੈ ਕੇ ਲੰਗਰ ਛਕਣ ਦੀ ਕਿਰਪਾਲਤਾ ਕਰੋ ਜੀ। ਹਰ ਸਾਲ ਦੀ ਤਰ੍ਹਾਂ ਇਹ 12, 13, 14 ਤਰੀਕ ਨੂੰ ਲੰਗਰ ਲੱਗਦਾ ਹੈ, ਵਿਸਾਖੀ ਵਾਲੇ ਦਿਨ। ਤੇ 15ਵਾਂ ਲੰਗਰ ਹੈ ਪਿੰਡ ਬਸਿਆਲਾ, ਰਸੂਲਪੁਰ, ਬਾਕਾਪੁਰ, ਡੋਗਰਪੁਰ ਤੇ ਸਮੂਹ ਇਲਾਕਾ ਨਿਵਾਸੀਆਂ ਵੱਲੋਂ ਇਹ ਹਰ ਸਾਲ ਲੰਗਰ ਚੱਲਦਾ ਹੈ। ਹੁਣ ਵੀ ਦੂਰ ਦੇ ਵਿੱਚ 15ਵਾਂ ਲੰਗਰ ਹੈ ਤੇ ਸਾਰੀਆਂ ਸੰਗਤਾਂ ਬੜੇ ਸਹਿਯੋਗ ਦਿੰਦੀਆਂ ਨੇ ਇਸ ਲੰਗਰ ਨੂੰ ਔਰ ਸੰਗਤ ਵੀ ਵੱਧ ਚੜ੍ਹ ਕੇ ਸੇਵਾ ਕਰਦੀ ਆ। ਸੋ ਅਸੀਂ ਧੰਨਵਾਦੀ ਹਾਂ ਸੰਗਤ ਦੇ, ਨਗਰ ਨਿਵਾਸੀਆਂ ਦੇ, ਚੌਹਾਂ ਨਗਰਾਂ ਦੇ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਕੰਮ ਕਰਕੇ ਆ, ਪਾਣੀ ਚਾਹੀਦਾ ਉੱਧਰ। ਕਿੱਥੇ ਗਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਪਵਿੱਤਰ ਦਿਹਾੜਾ ਸੰਗਰਾਂਦ ਦਾ ਦਿਹਾੜਾ ਵੀ ਹੈ। ਸਿੱਖ ਇਤਿਹਾਸ ਦੇ ਵਿੱਚ ਇੱਕ ਬਹੁਤ ਹੀ ਵਿਲੱਖਣ ਜਿਹੜੀ ਆ ਉਹ ਤਬਦੀਲੀ ਆਈ ਸੀ। ਸਾਡੇ پنجاب ਦੇ ਪੇਂਡੂ ਸੱਭਿਆਚਾਰ ਦਾ ਵਿਸਾਖ ਦੇ ਨਾਲ ਸੰਬੰਧਿਤ ਮੇਲਾ ਵੀ ਲੱਗਦਾ ਹੈ, ਵਿਸਾਖ ਦਾ ਤਿਉਹਾਰ ਵੀ ਹੈ ਤੇ ਅੱਜ ਮਹਾਨ ਸ਼ਖਸੀਅਤਾਂ ਇਸ ਪਵਿੱਤਰ ਦਿਨ ਤੇ ਜੁੜੀਆਂ ਨੇ। ਸਭ ਤੋਂ ਪਹਿਲਾਂ ਮੈਂ ਭਾਈ ਸਾਹਿਬ ਭਾਈ ਗੁਰਮੇਲ ਸਿੰਘ ਜੀ ਗੜ੍ਹਸ਼ੰਕਰ ਵਾਲੇ, ਉਹਨਾਂ ਦਾ ਧੰਨਵਾਦ ਕਰਦਾ ਸੰਸਥਾ ਵੱਲੋਂ ਕਿ ਗਿਆਨ ਦੇ ਸਾਗਰ ਨੇ। ਪਹਿਲਾਂ ਵੀ ਇੱਕ ਵਾਰ ਉਹ ਸੰਗਤਾਂ ਨੂੰ ਦਰਸ਼ਨ ਦੇ ਚੁੱਕੇ ਨੇ ਤੇ ਉਸ ਵੇਲੇ ਵੀ ਛੋਟੇ ਸਾਹਿਬਜ਼ਾਦਿਆਂ ਬਾਰੇ ਵਿਚਾਰ ਚਰਚਾ ਕੀਤੀ ਸੀ ਤੇ ਹੁਣ ਵੀ ਉਹਨਾਂ ਨੇ ਤੁਹਾਨੂੰ ਅੱਜ ਦੇ ਸੰਗਰਾਂਦ ਦੇ ਦਿਹਾੜੇ ਬਾਰੇ ਵੀ ਬਹੁਤ ਹੀ ਗੁਰਬਾਣੀ ਦੇ ਹਵਾਲੇ ਦੇ ਕੇ ਵਿਚਾਰਾਂ ਸਾਂਝੀਆਂ ਕੀਤੀਆਂ ਨੇ। ਤੇ ਸਿੱਖ ਇਤਿਹਾਸ ਦੇ ਵਿੱਚ ਖਾਲਸਾ ਪੰਥ ਦੇ ਪ੍ਰਗਟ ਹੋਣ ਸੰਬੰਧੀ ਵੀ ਉਹਨੇ ਆਪਣੀ ਸਮਝ ਦੇ ਮੁਤਾਬਕ ਇਤਿਹਾਸ ਨੂੰ ਸਾਡੇ ਸਾਹਮਣੇ ਜਿਹੜਾ ਹੈ ਉਹ ਰੱਖਿਆ ਹੈ। ਤੇ ਸਾਡੇ ਵਿਚਕਾਰ ਦੁਆਬਾ ਸੇਵਾ ਸੰਮਤੀ ਤੋਂ ਸ੍ਰੀ ਰਤਨ ਲਾਲ ਜੈਨ ਜੀ, ਕਿਸੇ ਦੀ ਕੋਈ ਇੱਦਾਂ ਦੀ ਜਾਣ ਪਛਾਣ ਦੇ ਮੁਹਤਾਜ ਨਹੀਂ ਹੈ ਤੇ ਉਹਨਾਂ ਨੂੰ ਸਾਰੇ ਜਾਣਦੇ ਨੇ ਕਿ ਉਹ ਦੁਕਾਨ ਤੇ ਤਾਂ ਟਿਕ ਕੇ ਬਹਿੰਦੇ ਨਹੀਂ ਹੈ ਤੇ ਸਮਾਜ ਸੇਵਾ ਦੇ ਕਾਰਜਾਂ ਦੇ ਵਿੱਚ ਲੱਗੇ ਰਹਿੰਦੇ, ਕਦੇ ਨੇਤਰਦਾਨ ਦੇ, ਕਦੇ ਸਰੀਰ ਦਾਨ ਦੇ, ਕਦੇ ਵਿਧਵਾਵਾਂ ਨੂੰ ਕੁਛ ਨਾ ਕੁਛ ਜਿਹੜਾ ਹੈ ਮਦਦ ਦੇਣ ਦੇ, ਹੋਰ ਵੀ ਜਿੰਨੇ ਰੁਝੇਵੇਂ ਨੇ ਤੇ ਇੱਥੇ ਵੀ ਸਾਡੇ ਕੋਲ ਜ਼ਰੂਰ ਚੱਕਰ ਮਾਰਦੇ ਨੇ। ਮਹਾਨ ਸ਼ਖਸੀਅਤ ਸਾਡੇ ਵਿੱਚ ਗੁਰਚਰਨ ਸਿੰਘ ਜੀ ਬਸਿਆਲਾ, ਤੇ ਮੈਂ ਕਈ ਵਾਰੀ ਉਹਨਾਂ ਨੂੰ ਸੁਣਿਆ ਵੀ ਜਦੋਂ ਮੈਂ ਸਕੂਲ ਦੇ ਵਿੱਚ ਸੀ ਤਾਂ ਇਹ ਬਹੁਤ ਵਧੀਆ ਜਿਹੜਾ ਉਪਰਾਲਾ ਯਤਨ ਕਰ ਰਿਹਾ। ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਸਿੱਖ ਮਿਸ਼ਨਰੀ ਕਾਲਜ ਰਾਹੀਂ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨਾ ਤੇ ਸਿੱਖ ਇਤਿਹਾਸ ਦੇ ਨਾਲ ਜੋੜਨਾ, ਇਹ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਕਿ ਅੱਜ ਜਿਹਦੀ ਘਾਟ ਬੜੀ ਮਹਿਸੂਸ ਹੋ ਰਹੀ ਆ ਤੇ ਇਹਨਾਂ ਘਾਟਾਂ ਕਰਕੇ ਹੀ ਸਾਡੇ ਬੱਚੇ ਜਿਹੜੇ ਆ ਉਹ ਕੁਰਾਹੇ ਪੈ ਗਏ ਨੇ ਤੇ ਇਹਨਾਂ ਦਾ ਯਤਨ ਆ ਤੇ ਮੈਂ ਉਹਨਾਂ ਨੂੰ ਸਲੂਟ ਕਰਦਾ। ਸੋਸਾਇਟੀ ਦੇ ਨਾਲ ਵੀ ਜੁੜੇ ਹੋਏ ਨੇ। ਬਾਬਾ ਵਜੀਤ ਸਿੰਘ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਕੰਨਿਆ ਸੋਹ ਰੋਡ ਤੇ, ਉਹਨਾਂ ਦੇ ਵੀ ਇਹ ਕਰਤਾ ਧਰਤਾ ਨੇ ਤੇ ਉਹ ਸਾਡੇ ਵਿੱਚ ਸ਼ਾਮਲ ਹੋਏ ਨੇ ਤੇ ਸਾਡੇ ਨਾਲ ਇੱਕ ਵਾਰੀ ਨਸ਼ਿਆਂ ਦੇ ਖਿਲਾਫ ਜਿਹੜੀ ਪਿੰਡ ਬਿਆਸ ਤੋਂ ਪਦ ਯਾਤਰਾ ਸ਼ੁਰੂ ਹੋਈ ਸੀ, ਜਿੱਥੇ ਮਾਨਯੋਗ ਰਾਜਪਾਲ ਜੇਹੜੇ ਸਾਡੇ ਗੁਲਾਬ ਚੰਦ ਕਟਾਰੀਆ ਜੀ ਆ, ਉਹਨਾਂ ਵਿੱਚ ਵੀ ਐਨੀ ਉਮਰ ਦੇ ਵਿੱਚ ਉਹਨਾਂ ਨੇ ਪੈਦਲ ਤੁਰੇ ਨੇ, ਸਾਡੇ ਨਾਲ ਪੈਦਲ ਤੁਰ ਕੇ ਗਏ ਨੇ, ਕਿੰਨੇ ਸਿਰੜੀ ਤੇ ਕਿੰਨੇ ਦੂਸਰੇ ਨੇ। ਬਹੁਤ ਇਹਨਾਂ ਨੇ ਆਪਣੇ ਜੀਵਨ ਦੇ ਵਿੱਚ ਬਹੁਤ ਸਾਰੇ ਦੁਖਦਾਈ ਪਲ ਵੀ ਦੇਖੇ ਨੇ, ਪਰ ਇਹਨਾਂ ਨੇ ਉਹਨਾਂ ਨੂੰ ਵੀ ਉਸ ਪਰਮਾਤਮਾ ਦਾ ਜਿਹੜਾ ਹੈ ਹੁਕਮ ਮੰਨ ਕੇ ਉਹਨੂੰ ਝੱਲਿਆ ਤੇ ਆਪਣੀ ਸਮਾਜ ਸੇਵਾ ਦੇ ਵਿੱਚ ਜੁਟੇ ਹੋਏ ਨੇ। ਮੇਰੇ ਵੱਡੇ ਵੀਰ ਸੁਭਾਸ਼ ਅਰੋੜਾ ਜੀ, ਉਹ ਮੇਰਾ ਖਿਆਲ ਜਦੋਂ ਕਦੇ ਢਿੱਲੇ ਮੱਸੇ ਹੁੰਦੇ ਆ ਤੇ ਉਸੇ ਵੇਲੇ ਕਦੇ ਛੱਡਦੇ ਨੇ। ਜਦੋਂ ਵੀ ਇਹਨਾਂ ਨੂੰ ਬੁਲਾ ਦਈਏ, ਜਦੋਂ ਕੋਈ ਨਾ ਕੋਈ ਹੋਵੇ ਤਾਂ ਫਿਰ ਵੀ ਸੁਭਾਸ਼ ਅਰੋੜਾ ਜੀ ਹੈਗੇ ਆ, ਹਾਂਜੀ ਹੈਗੇ ਆ, ਇਹਨਾਂ ਦਾ ਦਰਵਾਜ਼ਾ ਖੁੱਲ੍ਹਾ। ਤੇ ਉਹ ਆਮ ਦੀ ਤਰ੍ਹਾਂ ਅੱਜ ਵੀ ਸਾਡੇ ਵਿੱਚ ਸ਼ਾਮਲ ਨੇ, ਬੜੇ ਸਾਡੇ ਸਾਰਿਆਂ ਦੇ ਸਤਿਕਾਰਯੋਗ ਨੇ। ਇਹਨਾਂ ਨੂੰ ਬੜਾ ਸਾਹਿਤਕ ਸ਼ੌਕ ਵੀ ਹੈ, ਇੱਧਰੋਂ ਉੱਧਰੋਂ ਇਕੱਠਾ ਕਰਨ ਦਾ ਵੀ ਤੇ ਦੂਸਰਿਆਂ ਤੱਕ ਜਿਹੜਾ ਪੇਸ਼ ਕਰਨ ਦਾ ਵੀ ਹੈ। ਤੇ ਸਾਡੇ ਛੋਟੇ ਵੀਰ ਪਰਵਿੰਦਰ ਸੂਦ ਸਾਹਿਬ, ਜਿਹੜੇ ਪੰਜਾਬ ਦੇ ਕਾਨੂੰਗੋ ਯੂਨੀਅਨ ਦੇ ਕੈਸ਼ੀਅਰ ਵੀ ਨੇ ਤੇ ਵੱਖ-ਵੱਖ ਸਭਾਵਾਂ ਦੇ ਮੈਂਬਰ ਵੀ ਨੇ ਤੇ ਬਾਮਸੇਫ ਦੇ ਵੀ ਮੈਂਬਰ ਨੇ, ਤੇ ਇਹਨਾਂ ਨੇ ਜਿਹੜਾ ਹੈ ਬਹੁਤ ਹੀ ਵਧੀਆ ਬੁਲਾਰੇ ਵੀ ਨੇ ਤੇ ਸਮਾਜ ਸੇਵਾ ਦੇ ਵੀ ਜਿਹੜੇ ਕਾਰਜ ਕਰਦੇ ਨੇ, ਆਪਣੇ ਜਥੇਬੰਦੀ ਲਈ ਵੀ ਬੜਾ ਖੜਕੂ ਢੰਗ ਦੇ ਨਾਲ ਇਹ ਸਾਹਮਣੇ ਆਉਂਦੇ ਨੇ। ਉਹ ਸਾਡੇ ਵਿੱਚ ਮੇਰੀ ਕੱਲ੍ਹ ਇਹਨਾਂ ਨਾਲ ਗੱਲ ਹੋਈ ਸੀ ਤੇ ਅੱਜ ਇਹਨਾਂ ਨੇ ਜਾਣਾ ਸੀ ਕਿਤੇ ਹੋਰ ਪਾਸੇ ਰੁਝੇਵੇਂ, ਕਹਿੰਦੇ ਨਹੀਂ ਮੈਂ ਅੱਜ ਹੀ ਹਾਜ਼ਰੀ ਲਵਾਵਾਂਗਾ, ਤੇ ਉਹ ਅੱਜ ਸਾਡੇ ਵਿੱਚ ਸ਼ਾਮਲ ਹੋਏ ਆ। ਉਹਨਾਂ ਨੂੰ ਸੰਸਥਾ ਵੱਲੋਂ ਜੀ ਆਇਆਂ ਨੂੰ। ਦੇਸਰਾਜ ਬਾਲੀ ਜੀ, ਤੇ ਜਿਨ੍ਹਾਂ ਦੀ ਹੁਣ ਕਹਿਣ ਦੀ ਤਾਂ ਕੋਈ ਗੱਲ ਨਹੀਂ ਹੈ, ਤੇ ਹੁਣ ਤਾਂ ਬੜੇ ਨਵੇਂ ਤੋਂ ਨਵੇਂ ਜਿਹੜੇ ਉਹਨਾਂ ਦੇ ਗੀਤ ਆ ਤੁਹਾਡੇ ਵਿੱਚ ਜਿਹੜੇ ਆਉਂਦੇ ਨੇ, ਤੇ ਪੱਤਰਕਾਰੀ ਵੀ ਮੇਰਾ ਖਿਆਲ ਹੈ ਕਿ ਅਸੀਂ ਤਾਂ ਪੱਤਰਕਾਰ ਦੋ ਬੈਠੇ ਨੇ, ਵਾਸਦੇਵ ਪਰਦੇਸੀ ਜੀ, NawanShahr Sargarmiyan, ਤੇ ਮੇਰਾ ਖਿਆਲ ਵੀ ਜਿੰਨਾ ਇਹਨਾਂ ਨੇ ਸਾਨੂੰ ਲੋਕਾਂ ਦੇ ਵਿੱਚ ਇਸ ਸੰਸਥਾ ਦਾ ਨਾਂ ਲੈ ਕੇ ਗਏ ਨੇ, ਸੰਸਥਾ ਦਾ ਜਿਹੜਾ ਜੋ ਕਾਰਜਕ੍ਰਮ ਹੈ, ਕਿਸ ਤਰ੍ਹਾਂ ਕੰਮ ਕਰ ਰਹੇ ਨੇ, ਜਿੰਨਾ ਇਹਨਾਂ ਨੇ ਸਾਨੂੰ ਸਹਿਯੋਗ ਦਿੱਤਾ, ਦਿੱਤਾ ਤਾਂ ਬਾਕੀ ਵੀ ਮੀਡੀਆ ਨੇ ਹੈ, ਪਰ ਉਨਾ ਨਹੀਂ ਜਿੰਨਾ ਇਹਨਾਂ ਵੱਲੋਂ ਜਿਹੜਾ ਗਿਆ। ਅੱਜ ਜੇ ਖਬਰ ਅਸੀਂ ਦਿੱਤੀ ਆ ਤੇ ਸਵੇਰ ਨੂੰ ਬਾਲੀ ਸਾਹਿਬ ਉਹਨਾਂ ਨੇ ਦੋ ਤਿੰਨ ਅਖਬਾਰਾਂ ਜਾਂ ਆਪਣੇ ਪੇਪਰਾਂ ਦੇ ਵਿੱਚ ਲਾਈ ਹੁੰਦੀ ਸੀ, ਤੇ ਚਲੋ ਕੋਈ ਨਾ ਕੋਈ ਪੜ੍ਹਦਾ ਤੇ ਉੱਥੇ ਤੱਕ ਸਾਡੀ ਗੱਲ ਜਾਂਦੀ ਆ, ਕਿਉਂਕਿ ਸੰਸਥਾਵਾਂ ਇਹ ਬਹੁਤੀਆਂ ਅਮੀਰ ਨਹੀਂ ਹੁੰਦੀਆਂ, ਇਹਨਾਂ ਕੋਲ ਗਿਣਵੇਂ ਚੁਣਵੇਂ ਪੈਸੇ ਹੁੰਦੇ ਆ, ਉਹਨਾਂ ਨੂੰ ਬੜੀ ਸੋਚ ਸੋਚ ਕੇ 20 ਵਾਰੀ ਆਪਾਂ ਜੇਬ ਵਿੱਚੋਂ ਕੱਢੀ ਦਾ, ਫਿਰ ਕਹੀਦਾ ਵੀ ਇੱਥੇ ਖਰਚ ਦਈਏ ਜਾਂ ਨਾ ਖਰਚ ਦਈਏ, ਤੇ ਇਹ ਸਾਡਾ ਪੈਸਾ ਵੀ ਜਿਹੜਾ ਬੜਾ ਬਚਾਉਂਦੇ ਆ ਤੇ ਹਾਜ਼ਰੀ ਵੀ ਭਰਦੇ ਆ। ਮੈਂ ਦੋਏ ਇਹਨਾਂ ਬਹੁਤ ਹੀ ਸਾਡੇ ਜਿਹੜੇ ਸਤਿਕਾਰਯੋਗ ਨੇ, ਪਰਦੇਸੀ ਸਾਹਿਬ, ਬਾਲੀ ਸਾਹਿਬ, ਉਹਨਾਂ ਨੂੰ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ। ਵਿਚਾਰਾਂ ਕਰਦਿਆਂ ਨੇ ਮੇਰੇ ਇੱਕ ਮਨ ਦੇ ਜ਼ਿਹਨ ਦੇ ਵਿੱਚ ਗੱਲ ਆਈ, ਭਾਈ ਗੁਰਮੇਲ ਸਿੰਘ ਜੀ ਗੱਲ ਕਰਦੇ ਸੀਗੇ, ਹੋਰ ਵੀ ਬਾਕੀ ਵੀ ਸਾਥੀਆਂ ਨੂੰ ਜਿਹੜਾ ਸਮਾਂ ਦੇਣਾ 2-2, 4-4 ਮਿੰਟ ਲਈ ਆਇਆ ਕਿ ਅੱਜ ਦੇ ਦਿਨ ਤੇ ਮੇਰੇ ਆਪਣੇ ਨਿੱਜੀ ਮੇਰੀ ਸੋਚ ਹੈ, ਵਿਚਾਰ ਹੈ ਕਿ ਸਾਨੂੰ ਆਪਣੇ ਘਰਾਂ ਦੇ ਵਿੱਚ, ਚਾਹੇ ਦੋ ਦੋ ਜੀ ਨੇ, ਚਾਹੇ ਚਾਰ ਚਾਰ ਜੀ ਨੇ, ਆਪਣੇ ਮੁਹੱਲਿਆਂ ਦੇ ਵਿੱਚ ਅੱਜ ਅਸੀਂ ਬਹੁਤੇ ਇਕੱਠ ਕਰਨ ਦੇ ਬਾਵਜੂਦ ਸਾਨੂੰ ਕੋਈ ਅਜੇ ਇਹੋ ਜਿਹੇ ਸਿੱਟੇ ਜਿਹੜੇ ਸਾਹਮਣੇ ਨਜ਼ਰ ਨਹੀਂ ਆ ਰਹੇ। ਜਿੱਥੇ 80,000 ਦੀ ਗੱਲ ਕੀਤੀ ਆ, ਉਹਦੇ ਵਿੱਚੋਂ ਪੰਜ ਤਾਂ ਨਿਕਲੇ ਨੇ ਨਾ, ਨਿੱਤਰੇ ਨੇ। ਤੇ ਅੱਜ ਮੈਨੂੰ ਲੱਗਦਾ ਨਹੀਂ ਹੈ ਵੀ ਜੇ ਕੋਈ ਸੀਸ ਮੰਗਿਆ ਜਾਵੇ ਤੇ ਅੱਜ ਵੀ ਉਹਦੇ ਨਾਲ ਬੜੀਆਂ ਮੁਸ਼ਕਲਾਂ ਨੇ ਤੇ ਪੰਜਾਂ ਵਿੱਚੋਂ ਕੋਈ ਵੀ ਨਹੀਂ ਨਿਕਲਣਾ। ਮੈਂ ਵੀ ਹਾਜ਼ਰ ਹੋਵਾਂ। ਇਹਨਾਂ ਨੂੰ ਤਿਆਰ ਕਰਨ ਲਈ ਅੱਜ ਅਸੀਂ ਬਹੁਤ ਕੁਛ ਜਿਹੜਾ ਹੈ, ਬੜਾ ਉਪਰਾਲਾ ਕੀਤਾ, ਬੜਾ ਪੈਸਾ ਖਰਚਿਆ ਸਿੱਖੀ ਨੂੰ ਅੱਗੇ ਲਿਜਾਣ ਲਈ। ਸਿਰ ਬੜੇ ਦਿਖਦੇ ਨੇ, ਪੱਗਾਂ ਬੜੀਆਂ ਦਿਖਦੀਆਂ ਨੇ, ਪਰ ਅੰਦਰੋਂ ਜਿਹੜਾ ਹੈ ਉਹ ਨਿਘਾਰ ਵੀ ਬਹੁਤ ਵੱਡਾ ਹੋਇਆ। ਤੇ ਜਿਹੜੇ ਭਾਈ ਗੁਰਮੇਲ ਸਿੰਘ ਜੀ ਵਰਗੇ ਨੇ, ਬਸਿਆਲਾ ਸਾਹਿਬ ਵਰਗੇ ਨੇ, ਬਿਕਰਮਜੀਤ ਸਿੰਘ ਵਰਗੇ ਨੇ, ਇਹ ਚੱਲੇ ਹੋਏ ਨੇ, ਇਹ ਨਹੀਂ ਵੀ ਨਹੀਂ ਚੱਲੇ ਹੋਏ, ਪਰ ਉਹਨਾਂ ਦੀ ਗਿਣਤੀ ਆਟੇ 'ਚ ਲੂਣ ਦੇ ਬਰਾਬਰ ਹੈ, ਪਰ ਉਹ ਆਪਣਾ ਬਿਲਕੁਲ ਉਹ ਹੰਭੇ ਨਹੀਂ ਹੈ, ਉਹ ਥੱਕੇ ਨਹੀਂ ਹੈ, ਉਹਨਾਂ ਨੇ ਆਪਣਾ ਸਫ਼ਰ ਜਿਹੜਾ ਜਾਰੀ ਰੱਖਿਆ ਹੋਇਆ। ਤੇ ਅੱਜ ਦੇ ਦਿਨ ਤੇ, ਵਿਸਾਖੀ ਦੇ ਦਿਨ ਤੇ, ਜੇ ਤਾਂ ਅਸੀਂ ਉਸ ਖਾਲਸਾ ਪੰਥ ਦੀ ਸਾਜਨਾ ਨੂੰ ਸਹੀ ਮੰਨਦੇ ਹਾਂ ਤੇ ਸਾਨੂੰ ਸਿੱਖੀ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹ ਸਾਨੂੰ ਉਹਦੇ ਵਧੀਆ ਉਪਰਾਲੇ ਕਰਨੇ ਚਾਹੀਦੇ ਆ ਕਿ ਇਹ ਜਿਹੜੇ ਸਾਡੇ ਬੱਚੇ ਨੇ, 9 ਲੱਖ ਬੱਚਾ ਤਾਂ ਸਰਕਾਰ ਦੀਆਂ 529 ਸੈਂਟਰਾਂ ਵਿੱਚ ਜੁੜਿਆ ਹੋਇਆ ਜਿਹੜਾ ਗੋਲੀਆਂ ਖਾਂਦੇ ਨੇ, ਤੇ ਜੇ 9 ਲੱਖ ਆਪਾਂ ਇਹਨਾਂ ਬੱਚਿਆਂ ਨੂੰ ਕਿਤੇ ਇਸ ਧਾਰਾ ਦੇ ਵਿੱਚ ਲੈ ਆਈਏ ਤਾਂ ਮੇਰਾ ਖਿਆਲ ਹੈ ਕਿ ਸਾਨੂੰ ਕੋਈ ਲੋੜ ਈ ਨਹੀਂ ਗਾ ਇੰਨਾ ਪੈਸਾ ਖਰਚਣ ਦੀ, ਇੰਨੀਆਂ ਬਿਮਾਰੀਆਂ ਤੇ ਘਰਾਂ ਦੇ ਘਰ ਜਿਹੜੇ ਆ ਬਰਬਾਦ ਹੋ ਗਏ, ਬੱਚੇ ਸਾਡੇ ਮੁੱਕ ਰਹੇ ਨੇ। ਤੇ ਅਜੇ ਵੀ ਅਸੀਂ ਜਿਹੜੇ ਉਹ ਜਾਗੇ ਨਹੀਂ ਹੈ, ਸੁੱਤੇ ਪਏ ਆ। ਤੇ ਉਹ ਸਿਆਣੇ ਕਹਿੰਦੇ ਹੁੰਦੇ ਆ ਕਿ ਅੱਗ ਲੱਗੀ ਤੇ ਖੂਹ ਪੁੱਟਿਆ ਤਾਂ ਕੀ ਪੁੱਟਿਆ। ਤੇ ਅੱਜ ਪੰਜਾਬ ਜਿਹੜਾ ਸਾਡਾ ਸੜ ਰਿਹਾ ਨਸ਼ਿਆਂ ਦੇ ਮਾਰ ਦੇ ਹੇਠ, ਤੇ ਅੱਜ ਵੀ ਅਜੇ ਤੱਕ ਕੋਈ ਉਹਨੂੰ ਠੰਡਾ ਕਰਨ ਲਈ ਕੋਈ ਐਡੇ ਬਹੁਤੇ ਉਪਰਾਲੇ ਜਿਹੜੇ ਆ ਉਹ ਕਰਦੇ ਜ਼ਰੂਰ ਨੇ, ਦਿਖਾਵਾ ਬਹੁਤ ਹੋ ਰਿਹਾ, ਪਰ ਉਹਨਾਂ ਦੇ ਸਿੱਟੇ ਜਿਹੜੇ ਆ ਕੋਈ ਸਾਰਥਕ ਅਜੇ ਨਹੀਂ ਨਿਕਲ ਰਹੇ। ਤੇ ਜੇ ਅਸੀਂ ਅੱਜ ਦੇ ਦਿਨ ਨੂੰ ਸਾਰਥਕ ਬਣਾਉਣਾ ਤੇ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਬਸਿਆਲਾ ਸਾਹਿਬ ਹੋਣੀ ਬਹੁਤ ਵੱਡਾ ਜਿਹੜਾ ਉਪਰਾਲਾ ਯਤਨ ਕਰ ਰਹੇ ਆ, ਭਾਈ ਸਾਹਿਬ ਬੜਾ ਕਰ ਰਹੇ ਆ, ਤੇ ਅੱਜ ਇਸ ਲਹਿਰ ਨੂੰ ਮੁੜ ਕੇ ਬਾਬੇ ਨਾਨਕ ਵਾਂਗ ਘਰ ਘਰ ਦੇ ਵਿੱਚ ਭਗਤਾਂ ਵਾਂਗ, ਜਿਵੇਂ ਭਗਤਾਂ ਰਵਿਦਾਸ ਜੀ ਨੇ, ਕਬੀਰ ਜੀ ਨੇ, ਸੈਣ ਜੀ ਨੇ, ਸੱਧਰਾ ਜੀ ਨੇ, ਘਰ ਘਰ ਦੇ ਵਿੱਚ ਥੋੜ੍ਹੇ ਥੋੜ੍ਹੇ ਬੰਦਿਆਂ ਦੇ ਨਾਲ ਆਪਣੇ ਪਹਿਲੇ ਪਰਿਵਾਰ ਨੂੰ ਆਪਾਂ ਨਾਲ ਜੋੜਿਆ ਤੇ ਪਰਿਵਾਰ ਜੁੜਿਆ ਤਾਂ ਬਾਕੀ ਜੁੜੇ ਨੇ। ਸੋ ਯਤਨ ਕਰਨਾ ਚਾਹੀਦਾ ਕਿ ਅੱਜ ਬੜੀ ਗਿਰਾਵਟ ਹੈ। ਜਿਸ ਗੱਲ ਲਈ ਖਾਲਸਾ ਪੰਥ ਸਾਜਿਆ ਗਿਆ ਸੀ ਤੇ ਉਹਦੇ ਵਿੱਚ ਪਹਿਲੀ ਗੱਲ ਆਈ ਸੀ ਕਿ ਦਬੇ ਕੁਚਲੇ ਲੋਕਾਂ ਲਈ ਜਿਹੜਾ ਹੈ, ਲਤਾੜੇ ਹੋਏ ਲੋਕਾਂ ਨੂੰ ਜਿਹੜਾ ਸਮਾਜ ਦੇ ਵਿੱਚ ਨੀਵਾਂ ਦਿਖਾਲਿਆ ਗਿਆ, ਉਹਨਾਂ ਦੀ ਆਰਥਿਕ ਤੌਰ ਤੇ ਵੀ, ਧਾਰਮਿਕ ਤੌਰ ਤੇ ਵੀ ਤੇ ਸਮਾਜਿਕ ਤੌਰ ਤੇ ਵੀ ਉਹਨਾਂ ਨੂੰ ਬਹੁਤ ਥੱਲੇ ਜਿਹੜਾ ਹੈ ਹਾਸ਼ੀਏ ਤੇ ਲੈ ਕੇ ਆਂਦਾ ਸੀਗਾ ਤੇ ਦਸਵੇਂ ਪਾਤਸ਼ਾਹ ਨੇ ਮੇਰੇ ਨੇ ਉਹਨਾਂ ਨੂੰ ਆਪਣੇ ਨਾਲ ਖੜ੍ਹਾ ਕਰ ਦਿੱਤਾ ਤੇ ਉਹਨਾਂ ਨੇ ਹੀ ਪੂਰਾ ਉਹਨਾਂ ਦਾ ਸਾਥ ਦਿੱਤਾ। ਤੇ ਅੱਜ ਸਾਡਾ ਮੱਧ ਵਰਗ, ਅਮੀਰ ਲੋਕ, ਉਹ ਦਿਖਾਵਾ ਤਾਂ ਜ਼ਰੂਰ ਕਰਦੇ ਨੇ, ਪਰ ਉਹ ਦਸਵੇਂ ਪਾਤਸ਼ਾਹ ਦੇ ਖਾਲਸੇ ਨਹੀਂ ਅਜੇ ਬਣੇ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।